ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਮਨਦੀਪ ਕੌਰ ਸਵਾਗਤ ਕਰਦੀ ਹਾਂ ਤੁਹਾਡਾ ਤੁਹਾਡੇ ਆਪਣੇ YouTube channel Audiobook by Mandeep Kaur ਦੇ ਵਿੱਚ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਤੇ ਵਲੀ ਕੰਧਾਰੀ ਦੀ ਕਥਾ ਅਤੇ ਪੰਜਾ ਸਾਹਿਬ ਦੇ ਇਤਿਹਾਸ ਬਾਰੇ। ਅਫਗਾਨਿਸਤਾਨ ਦਾ ਚੱਕਰ ਕੱਢ ਕੇ ਗੁਰੂ ਜੀ ਹਿੰਦੁਸਤਾਨ ਵਾਪਸ ਆਏ। ਪਿਸ਼ਾਵਰ ਹੁੰਦੇ ਹੋਏ ਤੇ ਅਟਕ ਪਾਰ ਕਰਕੇ ਆਪ ਪੰਜਾਬ ਵਿੱਚ ਦਾਖਲ ਹੋਏ। ਕੁਝ ਚਿਰ ਇੱਧਰ-ਉੱਧਰ ਫਿਰ ਫਿਰਾ ਕੇ ਅਤੇ ਨਾਮਦਾਨ ਦੇ ਗੱਫੇ ਵਰਤਾ ਕੇ ਉਹ ਹਸਨ ਅਬਦਾਲ ਪਹੁੰਚੇ, ਜੋ ਦੀਨ ਇਸਲਾਮ ਦਾ ਵੱਡਾ ਕੇਂਦਰ ਸੀ ਅਤੇ ਅਜੋਕੇ ਰਾਵਲਪਿੰਡੀ ਤੋਂ 30 ਕੁ ਮੀਲ 'ਤੇ ਹੈ। ਆਪ ਨਗਰ ਦੇ ਬਾਹਰ ਇੱਕ ਪਹਾੜੀ ਦੇ ਪਾਸ ਬੈਠ ਗਏ। ਇੱਥੇ ਬਹਿ ਕੇ ਆਪ ਨੇ ਸਤਿਨਾਮ ਦਾ ਸਿਮਰਨ ਤੇ ਹਰੀ ਕੀਰਤਨ ਸ਼ੁਰੂ ਕਰ ਦਿੱਤਾ। ਉਸ ਪਹਾੜੀ ਦੇ ਸਿਖਰ ਇੱਕ ਚੰਗੀ ਕਰਨੀ ਵਾਲਾ ਅਤੇ ਰਿੱਧੀਆਂ ਸਿੱਧੀਆਂ ਦਾ ਮਾਲਕ ਮੁਸਲਮਾਨ ਫ਼ਕੀਰ ਬਾਬਾ ਹਸਨ ਅਬਦਾਲ ਵਲੀ ਕੰਧਾਰੀ ਰਹਿੰਦਾ ਸੀ। ਉੱਥੇ ਇੱਕ ਚਸ਼ਮਾ ਸੀ, ਜਿਸ ਦਾ ਠੰਡਾ ਮਿੱਠਾ ਸਾਫ਼ ਪਾਣੀ ਇੱਕ ਤਾਲ ਦੇ ਰੂਪ ਵਿੱਚ ਇਕੱਠਾ ਹੋਇਆ ਰਹਿੰਦਾ ਸੀ। ਇਸ ਤਾਲ ਦੇ ਕੰਢੇ ਪਾਸ ਵਲੀ ਕੰਧਾਰੀ ਨੇ ਆਪਣੇ ਲਈ ਘਰ ਅਤੇ ਇੱਕ ਧਰਮ ਅਸਥਾਨ ਬਣਾਇਆ ਹੋਇਆ ਸੀ। ਇਸ ਤਾਲ ਵਿੱਚੋਂ ਪਾਣੀ ਹੇਠਾਂ ਨੂੰ ਵਗਦਾ ਰਹਿੰਦਾ ਸੀ ਅਤੇ ਨਗਰ ਦੇ ਲੋਕ ਇਸ ਨੂੰ ਵਰਤਦੇ ਸਨ। ਜਦ ਗੁਰੂ ਜੀ ਹਸਨ ਅਬਦਾਲ ਪੁੱਜੇ ਤਾਂ ਉਹਨਾਂ ਦੇ ਦਰਸ਼ਨ ਕਰਕੇ ਅਤੇ ਉਹਨਾਂ ਦੇ ਉਪਦੇਸ਼ ਤੇ ਕੀਰਤਨ ਸੁਣ ਕੇ ਨਗਰ ਅਤੇ ਆਸ-ਪਾਸ ਦੇ ਲੋਕ ਉਹਨਾਂ ਦੇ ਸ਼ਰਧਾਲੂ ਬਣ ਗਏ। ਦਿਨੋਂ ਦਿਨ ਵਧੇਰੇ ਹੀ ਵਧੇਰੇ ਸੰਗਤ ਜੁੜਨ ਲੱਗ ਪਈ। ਗੁਰੂ ਜੀ ਦੀ ਸ਼ੋਭਾ ਦੂਰ-ਦੂਰ ਤੱਕ ਫੈਲ ਗਈ ਅਤੇ ਥਾਂ-ਥਾਂ ਉਹਨਾਂ ਦਾ ਜਸ਼, ਉਹਨਾਂ ਦੇ ਦੱਸੇ ਗੁਰੂ ਮੰਤਰ ਦਾ ਜਾਪ ਤੇ ਉਹਨਾਂ ਦੀ ਬਾਣੀ ਦਾ ਪਾਠ ਤੇ ਗਾਇਨ ਹੋਣ ਲੱਗ ਪਿਆ। ਇੱਥੋਂ ਤੱਕ ਕਿ ਵਲੀ ਕੰਧਾਰੀ ਦੇ ਚੇਲਿਆਂ ਨੇ ਵੀ ਉਸ ਪਾਸ ਗੁਰੂ ਜੀ ਦੀ ਰੂਹਾਨੀ ਉੱਚਤਾ ਦੇ ਗੁਣ ਗਾਉਣੇ ਸ਼ੁਰੂ ਕਰ ਦਿੱਤੇ। ਲੋਕੀ ਉਹਦੇ ਪਾਸ ਆਉਣੋਂ ਤੇ ਭੇਟਾਂ ਚੜ੍ਹਾਉਣੋਂ ਸਹਿਜੇ-ਸਹਿਜੇ ਘਟਣ ਲੱਗ ਗਏ। ਇਹ ਸਭ ਕੁਝ ਵੇਖ ਸੁਣ ਕੇ ਵਲੀ ਕੰਧਾਰੀ ਈਰਖਾ ਤੇ ਕ੍ਰੋਧ ਨਾਲ ਸੜ ਉੱਠਿਆ। ਉਸ ਨੇ ਗੁੱਸੇ ਵਿੱਚ ਆ ਕੇ ਪ੍ਰਤਿੱਗਿਆ ਕੀਤੀ ਕਿ ਮੈਂ ਨਗਰ ਨਿਵਾਸੀਆਂ ਨੂੰ ਤੇ ਉਹਨਾਂ ਦੇ ਨਵੇਂ ਗੁਰੂ ਨੂੰ ਪਾਣੀ ਖੁਣੋਂ ਤਿਹਾਏ ਮਾਰ ਦਿਆਂਗਾ। ਮੈਂ ਉਹਨਾਂ ਉੱਪਰ ਰੱਤੀ ਤਰਸ ਨਹੀਂ ਕਰਾਂਗਾ। ਇਹ ਪ੍ਰਣ ਕਰਕੇ ਉਸ ਨੇ ਉਹ ਮੋਰਾ ਬੰਦ ਕਰ ਦਿੱਤਾ, ਜਿਸ ਰਾਹੀਂ ਪਾਣੀ ਹੇਠਾਂ ਨਗਰ ਵੱਲ ਨੂੰ ਵਗਦਾ ਸੀ। ਪਾਣੀ ਬੰਦ ਹੋਣ 'ਤੇ ਸ਼ਹਿਰ ਵਿੱਚ ਭੈ ਤੇ ਚਿੰਤਾ ਦੀ ਲਹਿਰ ਦੌੜ ਗਈ। ਨਗਰ ਦੇ ਮੁਖੀਏ ਰਲ ਕੇ ਵਲੀ ਪਾਸ ਗਏ। ਉਹਨਾਂ ਨੇ ਉਸ ਅੱਗੇ ਹੱਥ ਜੋੜ ਕੇ ਤਰਲੇ ਕੱਢੇ, ਰੱਬ ਦੇ ਵਾਸਤੇ ਪਾਏ ਅਤੇ ਨਗਰ ਵਾਲਿਆਂ ਉੱਪਰ ਤਰਸ ਕਰਨ ਲਈ ਬੇਨਤੀ ਕੀਤੀ।
ਪਰ ਵਲੀ ਕੰਧਾਰੀ ਪੱਥਰ ਦਿਲ ਬਣਿਆ ਰਿਹਾ ਅਤੇ ਸਿਰ ਫੇਰ ਗਿਆ। ਉਸ ਨੇ ਗੁਰੂ ਜੀ ਦੇ ਟਿਕਾਣੇ ਵੱਲ ਇਸ਼ਾਰਾ ਕਰਕੇ ਕਿਹਾ, "ਜਾਓ, ਉਸ ਪਾਸੋਂ ਪਾਣੀ ਲਵੋ।" ਮੁਖੀਏ ਨਿਰਾਸ਼ ਹੋ ਕੇ ਮੁੜ ਆਏ। ਲੋਕਾਂ ਪਾਸ ਜਿਹੜਾ ਪਾਣੀ ਘੜਿਆਂ ਆਦਿ ਵਿੱਚ ਭਰਿਆ ਹੋਇਆ ਸੀ, ਉਸ ਨੂੰ ਉਹ ਸੰਕੋਚ ਨਾਲ ਵਰਤਣ ਲੱਗ ਪਏ। ਪਰ ਇਸ ਤਰ੍ਹਾਂ ਕਿੰਨਾ ਕੁ ਚਿਰ ਝੱਟ ਲੰਘ ਸਕਣਾ ਸੀ। ਜਿਉਂ-ਜਿਉਂ ਘੜੇ ਖਾਲੀ ਹੁੰਦੇ ਜਾਣ, ਤਿਉਂ-ਤਿਉਂ ਉਹਨਾਂ ਦੇ ਦੁੱਖ ਵਧਦੇ ਜਾਣ। ਉਹਨਾਂ ਨੇ ਆਪਣੇ ਧਰੇ ਰੱਖੇ ਪਾਣੀ ਵਿੱਚੋਂ ਮਰਦਾਨੇ ਨੂੰ ਪਾਣੀ ਪਿਆਉਣੋਂ ਨਾਂਹ ਕਰ ਦਿੱਤੀ ਅਤੇ ਕਿਹਾ, "ਆਪਣੇ ਗੁਰੂ ਪਾਸੋਂ ਕਿਉਂ ਪਾਣੀ ਨਹੀਂ ਮੰਗਦਾ?" ਉਹਨਾਂ ਵਿੱਚ ਬਹੁਤ ਸਾਰਿਆਂ ਨੇ ਗੁਰੂ ਜੀ ਪਾਸ ਪਹੁੰਚ ਕੇ ਪ੍ਰਾਰਥਨਾ ਕੀਤੀ, "ਹੇ ਰੱਬ ਦੇ ਪਿਆਰੇ, ਸਾਨੂੰ ਇਸ ਫ਼ਕੀਰ ਦੇ ਜ਼ੁਲਮ ਤੋਂ ਛੁਡਾ, ਸਾਡਾ ਦੁੱਖ ਦੂਰ ਕਰ, ਸਾਡੀ ਮੁਥਾਜੀ ਖ਼ਤਮ ਕਰ।" ਮਰਦਾਨੇ ਨੇ ਵੀ ਕਿਹਾ ਕਿ ਮੈਂ ਤਾਂ ਤੇਹ ਦੇ ਕਾਰਨ ਮਰਨ ਲੱਗਾ ਹਾਂ, ਮੈਨੂੰ ਪਾਣੀ ਦਾ ਘੁੱਟ ਪਿਆਓ। ਗੁਰੂ ਜੀ ਦਾ ਖ਼ਿਆਲ ਸੀ ਕਿ ਵਲੀ, ਜੋ ਆਪਣੇ ਆਪ ਨੂੰ ਸਭ ਦੇ ਸਾਂਝੇ ਪਿਤਾ ਪਰਮਾਤਮਾ ਦਾ ਢੁਡਾਊ ਕਹਿੰਦਾ ਹੈ, ਲੋਕਾਂ ਦਾ ਦੁੱਖ ਵੇਖ ਕੇ ਨਰਮ ਹੋ ਜਾਵੇਗਾ ਅਤੇ ਕਹਿਰ ਛੱਡ ਜਾਵੇਗਾ। ਪਰ ਉਹਨਾਂ ਨੇ ਵੇਖ ਲਿਆ ਕਿ ਉਸ ਫ਼ਕੀਰ ਦਾ ਦਿਲ ਓਨਾ ਹੀ ਸੁੱਕਾ ਤੇ ਕਰੜਾ ਸੀ, ਜਿੰਨੀ ਉਸ ਪਹਾੜੀ ਜਿਸ ਉੱਤੇ ਉਹ ਰਹਿੰਦਾ ਸੀ। ਜਿੱਥੋਂ ਤੱਕ ਹੋ ਸਕਦਾ, ਗੁਰੂ ਜੀ ਕਰਾਮਾਤ ਕਰਨ ਤੋਂ, ਅਰਥਾਤ ਆਪਣੀ ਆਤਮਿਕ ਸ਼ਕਤੀਆਂ ਵਰਤ ਕੇ ਕੋਈ ਅਚਰਜ ਕਰਨ ਵਾਲੀ ਗੱਲ ਤੋਂ ਸਦਾ ਹੀ ਸੰਕੋਚ ਕਰਦੇ ਹਨ। ਪਰ ਜੇ ਲੋਕਾਂ ਦੇ ਭਲੇ ਦੀ ਖਾਤਰ ਇਹਨਾਂ ਤਾਕਤਾਂ ਦੀ ਵਰਤੋਂ ਕਰਨੀ ਹੀ ਪਵੇ ਤਾਂ ਕਰ ਵੀ ਲੈਂਦੇ ਸਨ। ਇਸ ਲਈ ਪਹਿਲਾਂ ਆਪ ਨੇ ਫ਼ੈਸਲਾ ਕੀਤਾ ਕਿ ਫ਼ਕੀਰ ਨੂੰ ਰੱਬ ਦਾ ਵਾਸਤਾ ਪਾ ਕੇ ਵੇਖਿਆ ਜਾਵੇ ਕਿ ਉਸ ਦਾ ਦਿਲ ਤਰਸ ਨਾਲ ਪੰਘਰਦਾ ਹੈ ਕਿ ਨਹੀਂ। ਆਪ ਨੇ ਮਰਦਾਨੇ ਨੂੰ ਕਿਹਾ ਕਿ ਜੇ ਪਿਆਸ ਲੱਗੀ ਹੈ ਤਾਂ ਵਲੀ ਕੰਧਾਰੀ ਪਾਸ ਜਾਓ, ਪਾਣੀ ਪੀ ਆਓ ਅਤੇ ਉਸ ਨੂੰ ਇਹ ਵੀ ਬੇਨਤੀ ਕਰੋ ਕਿ ਪਾਣੀ ਹੇਠਾਂ ਵਗਣ ਦੇਵੇ। ਪਰ ਵਲੀ ਨੇ ਮਰਦਾਨੇ ਨੂੰ ਇਹ ਇੱਕ ਤੁਬਕਾ ਵੀ ਪਾਣੀ ਦਾ ਨਾ ਦਿੱਤਾ, ਸਗੋਂ ਅੱਗੋਂ ਕਹਿਣ ਲੱਗਾ, "ਉਹਦੇ ਪਾਸ ਜਾਓ, ਜੇ ਉਸ ਵਿੱਚ ਠੀਕ ਹੀ ਉਹ ਸ਼ਕਤੀ ਹੈ ਜੋ ਬੁੱਧੂ ਲੋਕ ਮੰਨਦੇ ਹਨ, ਤਾਂ ਉਹ ਨਵਾਂ ਚਸ਼ਮਾ ਚਲਾ ਕੇ ਲੋਕਾਂ ਦੇ ਦੁੱਖ ਦੂਰ ਕਿਉਂ ਨਹੀਂ ਕਰ ਦਿੰਦਾ? ਜੇ ਉਸ ਵਿੱਚ ਅਜਿਹੀ ਸ਼ਕਤੀ ਨਹੀਂ ਤਾਂ ਉਹ ਆਪ ਮੇਰੇ ਪਾਸ ਆਵੇ ਅਤੇ ਲੋਕਾਂ ਨੂੰ ਧੋਖਾ ਦੇਣੋਂ ਹਟ ਜਾਵੇ।" ਉਸ ਨੇ ਇਹੋ ਜਿਹਾ ਹੋਰ ਬਥੇਰਾ ਕੁਝ ਕਿਹਾ। ਮਰਦਾਨਾ ਤਿਹਾਇਆ ਹੀ ਵਾਪਸ ਆ ਗਿਆ ਅਤੇ ਉਸ ਨੇ ਸਾਰੀ ਗੱਲ ਗੁਰੂ ਜੀ ਨੂੰ ਦੱਸੀ। ਗੁਰੂ ਜੀ ਨੇ ਉਸ ਨੂੰ ਕਿਹਾ ਕਿ ਫਿਰ ਜਾਓ ਅਤੇ ਬੜੇ ਅਦਬ ਤੇ ਹਲੀਮੀ ਨਾਲ ਆਪਣੇ ਵੱਲੋਂ ਤੇ ਸ਼ਹਿਰ ਵਾਸੀਆਂ ਵੱਲੋਂ ਉਸ ਅੱਗੇ ਅਪੀਲ ਤੇ ਬੇਨਤੀ ਕਰੋ। ਇਸ ਤਰ੍ਹਾਂ ਮਰਦਾਨਾ ਤਿੰਨ ਵਾਰ ਪਹਾੜੀ ਦੇ ਸਿਖਰ ਵਲੀ ਕੰਧਾਰੀ ਦੇ ਚਸ਼ਮੇ 'ਤੇ ਗਿਆ ਅਤੇ ਤਿੰਨੇ ਵਾਰ ਉਸ ਥਾਂ ਤੋਂ ਪਿਆਸਾ ਹੀ ਵਾਪਸ ਆਇਆ। ਫਿਰ ਗੁਰੂ ਜੀ ਜਿਸ ਥਾਂ ਬੈਠੇ ਸਨ, ਉੱਥੋਂ ਸਤਿ ਕਰਤਾਰ ਕਹਿ ਕੇ ਇੱਕ ਪੱਥਰ ਪਰੇ ਹਟਾਇਆ ਤੇ ਮਰਦਾਨੇ ਨੂੰ ਕਿਹਾ, "ਇਸ ਥਾਂ ਨੂੰ ਜ਼ਰਾ ਪੁੱਟੋ, ਇੱਥੇ ਪਾਣੀ ਦਾ ਚਸ਼ਮਾ ਨਿਕਲੇਗਾ। ਇੱਥੇ ਹੇਠਾਂ ਠੰਡੇ ਤੇ ਨਿਰਮਲ ਜਲ ਦੀ ਧਾਰਾ ਵਗ ਰਹੀ ਹੈ। ਮਰਦਾਨੇ ਨੇ ਹੁਕਮ ਅਨੁਸਾਰ ਉਸ ਥਾਂ ਟੋਆ ਪੁੱਟਿਆ। ਸਾਫ਼ ਠੰਡੇ ਪਾਣੀ ਦੀ ਧਾਰ ਵਗ ਤੁਰੀ ਤੇ ਗੁਰੂ ਜੀ ਦੇ ਚਰਨਾਂ ਨੂੰ ਛੋਹ ਕੇ, ਧੋ ਕੇ ਨਿਵਾਣ ਵੱਲ ਨੂੰ ਵਹਿ ਤੁਰੀ। ਐਨ ਉਸ ਵੇਲੇ ਵਲੀ ਕੰਧਾਰੀ ਦਾ ਚਸ਼ਮਾ ਸੁੱਕ ਗਿਆ। ਇੱਕ ਨਵਾਂ ਚਸ਼ਮਾ ਖੁਸ਼ਕ ਪਹਾੜੀ ਉੱਪਰਲੇ ਚਸ਼ਮੇ ਨਾਲੋਂ ਵਡੇਰਾ ਸੀ ਤੇ ਵਧੇਰੇ ਜ਼ੋਰ ਨਾਲ ਵਗਦਾ ਸੀ। ਨਾ ਕੇਵਲ ਸ਼ਹਿਰ ਵਾਸੀਆਂ ਦੀ ਹੀ ਪਿਆਸ ਮਿਟ ਗਈ ਤੇ ਨਿੱਤ ਦੀ ਲੋੜ ਵੀ ਪੂਰੀ ਹੋ ਗਈ, ਸਗੋਂ ਨੇੜੇ-ਤੇੜੇ ਦੀ ਧਰਤੀ ਵੀ ਨਿਹਾਲ ਹੋ ਗਈ। ਇਸ ਤਰ੍ਹਾਂ ਗੁਰੂ ਜੀ ਨੇ ਹਸਨ ਅਬਦਾਲ ਦੇ ਲੋਕਾਂ ਨੂੰ ਵਲੀ ਕੰਧਾਰੀ ਦੇ ਜ਼ਬਰ ਤੋਂ ਬਚਾਇਆ ਅਤੇ ਉਹਨਾਂ ਲਈ ਸਦਾ ਵਗਣ ਵਾਲਾ ਠੰਡੇ ਸਾਫ਼ ਪਾਣੀ ਦਾ ਚਸ਼ਮਾ ਚਲਾ ਕੇ ਉਹਨਾਂ ਨੂੰ ਸਦਾ ਲਈ ਸੌਖਿਆਂ, ਸੁਖੀ ਤੇ ਖੁਸ਼ਹਾਲ ਕਰ ਦਿੱਤਾ। ਆਪਣਾ ਚਸ਼ਮਾ ਸੁੱਕਿਆਂ ਵੇਖ ਕੇ ਵਲੀ ਕੰਧਾਰੀ ਨੂੰ ਹੋਰ ਵੀ ਰੋਹ ਚੜ੍ਹਿਆ। ਗੁੱਸੇ ਵਿੱਚ ਆ ਕੇ ਉਸਨੇ ਪਹਾੜੀ ਦਾ ਇੱਕ ਟੁਕੜਾ ਗੁਰੂ ਜੀ ਵੱਲ ਵਗਾ ਮਾਰਿਆ। ਇਹ ਜ਼ੋਰ ਨਾਲ ਗੜਗੜਾਉਂਦਾ ਹੇਠਾਂ ਨੂੰ ਰਿੜ੍ਹ ਪਿਆ। ਉਸ ਵੇਲੇ ਗੁਰੂ ਜੀ ਦਾਤਣ ਕਰ ਰਹੇ ਸਨ। ਜਦ ਉਹਨਾਂ ਨੇ ਚਟਾਨ ਨੂੰ ਜ਼ੋਰ ਨਾਲ ਰਿੜ੍ਹਦੀ ਆਉਂਦੀ ਵੇਖਿਆ ਤਾਂ ਉਹਨਾਂ ਨੇ ਉਸ ਨੂੰ ਡੱਕਣ ਲਈ ਉੱਥੇ ਬੈਠਿਆਂ ਹੀ ਬਾਂਹ ਉਸ ਅੱਗੇ ਕਰ ਕੀਤੀ। ਚਟਾਨ ਗੁਰੂ ਜੀ ਦੇ ਪੰਜੇ ਨਾਲ ਆ ਕੇ ਜ਼ੋਰ ਨਾਲ ਵੱਜੀ। ਉਹ ਉੱਥੇ ਖੜੋ ਗਈ। ਗੁਰੂ ਜੀ ਦਾ ਪੰਜਾ ਚਟਾਨ ਵਿੱਚ ਖੁੱਭ ਗਿਆ। ਉਹ ਪੱਥਰ ਹੁਣ ਤੱਕ ਮੌਜੂਦ ਹੈ ਤੇ ਉਸ ਨੂੰ ਪੰਜਾ ਸਾਹਿਬ ਕਹਿੰਦੇ ਹਨ। ਇਹ ਕੌਤਕ ਵੇਖ ਕੇ ਉਸ ਚੇਟਕੀ ਦਾ ਘਮੰਡ ਟੁੱਟ ਗਿਆ। ਉਹ ਪਹਾੜੀ ਤੋਂ ਉਤਰ ਕੇ ਗੁਰੂ ਜੀ ਦੇ ਦਰਸ਼ਨਾਂ ਲਈ ਆਇਆ। ਉਸ ਨੇ ਗੁਰੂ ਜੀ ਨੂੰ ਮੱਥਾ ਟੇਕਿਆ ਅਤੇ ਆਪਣੀ ਭੁੱਲ ਬਦਲੇ ਮਾਫ਼ੀ ਮੰਗੀ। ਗੁਰੂ ਜੀ ਦਾ ਹਿਰਦਾ ਨਰਮ ਤੇ ਦਇਆ ਭਰਿਆ ਸੀ। ਆਪ ਕਿਸੇ ਪਾਪੀ ਅਪਰਾਧੀ ਤੋਂ ਨਫ਼ਰਤ ਨਹੀਂ ਸਨ ਕਰਦੇ, ਸਗੋਂ ਉਸ ਉੱਪਰ ਤਰਸ ਕਰਕੇ ਉਸ ਨੂੰ ਪਾਪਾਂ ਦੇ ਚੋਲੇ ਵਿੱਚੋਂ ਕੱਢ ਕੇ ਉੱਚਾ ਸੁੱਚਾ ਬਣਾਉਣਾ ਲੋਚਦੇ ਸਨ। ਆਪ ਨੇ ਨਾ ਕੇਵਲ ਵਲੀ ਕੰਧਾਰੀ ਨੂੰ ਮਾਫ਼ ਹੀ ਕਰ ਦਿੱਤਾ, ਸਗੋਂ ਉਸ ਦੇ ਖੁਸ਼ਕ, ਕਠੋਰ ਤੇ ਹੰਕਾਰੀ ਹਿਰਦੇ ਨੂੰ ਸ਼ੁੱਧ ਕਰਕੇ ਉਸ ਨੂੰ ਨਾਮਦਾਨ ਦੀ ਦਾਤ ਬਖਸ਼ੀ। ਆਪ ਨੇ ਉਸ ਨੂੰ ਕਿਹਾ, ਸਦਾ ਚੇਤੇ ਰੱਖੋ ਕਿ ਰੱਬ ਪਿਆਰ ਹੈ। ਜੋ ਇਨਸਾਨ ਪਿਆਰ ਵਿੱਚ ਰਹਿੰਦਾ ਹੈ, ਉਸ ਵਿੱਚ ਰੱਬ ਰਹਿੰਦਾ ਹੈ। ਜਿਸ ਦੇ ਦਿਲ ਵਿੱਚ ਪਿਆਰ ਵਾਸਤੇ ਥਾਂ ਨਹੀਂ, ਉਸ ਨੂੰ ਕਿਤੇ ਪਤਾ ਹੀ ਨਹੀਂ ਲੱਗ ਸਕਦਾ ਕਿ ਰੱਬ ਕੀ ਚੀਜ਼ ਹੈ। ਇਸ ਕਰਕੇ ਉਸ ਨੂੰ ਕਦੇ ਸੱਚੀ ਖੁਸ਼ੀ ਤੇ ਸੱਚੀ ਸ਼ਾਂਤੀ ਨਸੀਬ ਨਹੀਂ ਹੋ ਸਕਦੀ। ਘਟ ਘਟ ਵਿੱਚ ਖੁਦਾ ਵਸਦਾ ਹੈ, ਖਾਲਕ ਖਲਕਤ ਵਿੱਚ, ਕਾਦਰ ਕੁਦਰਤ ਵਿੱਚ ਵਸਦਾ ਹੈ। ਜੇ ਤੁਸੀਂ ਇਹ ਕੁਝ ਚੇਤੇ ਰੱਖੋ ਤਾਂ ਤੁਸੀਂ ਜ਼ਰੂਰ ਹੀ ਇਨਸਾਨਾਂ ਦੀ ਸੇਵਾ ਕਰਨ ਨੂੰ ਧੰਨ ਭਾਗ ਸਮਝੋ, ਕਿਉਂਕਿ ਉਹ ਸਭ ਉਸ ਕਰਤਾਰ ਦੇ ਜਾਏ ਹਨ। ਫਿਰ ਕਦੇ ਇਹ ਨਹੀਂ ਹੋ ਸਕਦਾ ਕਿ ਤੁਸੀਂ ਲੋਕਾਂ ਤੋਂ ਦੂਰ ਪਹਾੜੀ ਦੇ ਸਿਖਰ ਬੈਠੇ ਰਹੋ ਤੇ ਲੋਕਾਂ ਦੇ ਦੁੱਖਾਂ ਦੀ ਪਰਵਾਹ ਨਾ ਕਰੋ। ਫਿਰ ਤੁਸੀਂ ਜਗਤ ਦੇ ਜੀਵਾਂ ਦੇ ਦੁੱਖ ਨੂੰ ਆਪਣਾ ਦੁੱਖ ਸਮਝੋਗੇ ਅਤੇ ਉਸ ਨੂੰ ਦੂਰ ਕਰਨ ਲਈ ਵੱਧ ਤੋਂ ਵੱਧ ਉੱਦਮ ਕਰਨ ਨੂੰ ਆਪਣਾ ਵੱਡਾ ਫਰਜ਼ ਤੇ ਧਰਮ ਜਾਣੋਗੇ। ਤੁਸੀਂ ਫਿਰ ਲੋਕਾਂ ਤੋਂ ਵੱਖ ਰਹਿਣ ਦੀ ਥਾਂ ਉਹਨਾਂ ਦੇ ਵਿੱਚ ਰਹੋਗੇ, ਉਹਨਾਂ ਦੇ ਸੁੱਖ ਦੁੱਖ ਦੇ ਸਾਂਝੀਵਾਲ ਹੋਵੋਗੇ ਅਤੇ ਉਹਨਾਂ ਨੂੰ ਖੁਦਾ ਵੱਲ ਨੂੰ ਪ੍ਰੇਰੋਗੇ ਅਤੇ ਚੁੱਕੋਗੇ। ਇਹ ਕਰਦੇ ਹੋਏ ਤੁਸੀਂ ਅਸਲੀ ਧਰਮ ਪੁਰਸ਼ ਬਣੋਗੇ, ਕਿਉਂਕਿ ਪਿਆਰ, ਸੇਵਾ ਤੇ ਭਗਤੀ, ਨੇਕ ਖਿਆਲਾਂ, ਦਿਆਲਤਾ ਭਰੇ ਦਿਲੀ ਵੇਗਾਂ, ਦਇਆ ਭਰੇ ਕੰਮਾਂ ਤੇ ਭਗਤੀ ਭਾਵ ਭਰੀ ਅਰਦਾਸ ਨੂੰ ਹੀ ਅਸਲੀ ਧਰਮ, ਅਸਲੀ ਪੂਜਾ ਬੰਦਗੀ ਕਹਿੰਦੇ ਹਨ। ਸਦਾ ਚੇਤੇ ਰੱਖੋ ਕਿ ਜਦ ਮੌਤ ਦਾ ਫਰਿਸ਼ਤਾ ਪਰਲੋਕ ਨੂੰ ਲੈ ਜਾਵੇਗਾ ਤਾਂ ਤੁਹਾਨੂੰ ਇਸ ਜੀਵਨ ਦਾ ਲੇਖਾ ਦੇਣਾ ਪਵੇਗਾ। ਲੇਖਾ ਰੱਬ ਮੰਗੇਸੀਆਂ ਬੈਠਾ ਕੱਢ ਵਾਹੀ। ਜਿਹੜੇ ਅਮਲ ਚੰਗੇ ਮੰਦੇ ਕੰਮ ਤੁਸਾਂ ਇੱਥੇ ਕੀਤੇ ਹੋਣਗੇ, ਉਹ ਉੱਥੇ ਉਗਾਹੀ ਭਰਨਗੇ। ਉੱਥੇ ਤੁਹਾਡੀ ਕਿਸਮਤ ਦਾ ਫੈਸਲਾ ਤੁਹਾਡੀ ਕਰਨੀ ਦੇ ਆਧਾਰ 'ਤੇ ਹੋਵੇਗਾ। ਕਹਿਣੀ ਕਥਨੀ ਫੋਕੀਆਂ ਫੜਾਂ ਦਾ ਉੱਥੇ ਕੁਝ ਨਹੀਂ ਵੱਟਿਆ ਜਾਵੇਗਾ। ਹੁਣ ਜਦ ਕਿ ਸਮਾਂ ਹੈ, ਉਹ ਫੈਸਲੇ ਵਾਲੇ ਕਿਆਮਤ ਦੇ ਦਿਨ ਵਾਸਤੇ ਤਿਆਰੀ ਕਰੋ, ਕੀ ਪਤਾ ਸੱਦਾ ਕਦ ਆ ਜਾਵੇ। ਉਸ ਵੱਡੇ ਜੱਜ ਦੇ ਸਾਹਮਣੇ ਪੇਸ਼ ਹੋਣ ਲਈ ਹਰ ਦਮ ਤਿਆਰ ਰਹੋ, ਕਿਤੇ ਅਣਤਿਆਰ ਬੇਸਵਾਹੇ ਨਾ ਜੱਫੇ ਜਾਈਓ। ਪਰਮਾਤਮਾ ਦੀ ਪ੍ਰਸੰਨਤਾ ਪੂਰੀ ਕਰਨ ਦੇ ਯਤਨਾਂ ਵਿੱਚ ਸਾਰੀ ਉਮਰ ਬਤੀਤ ਕਰੋ। ਹਰ ਕਿਸੇ ਦਾ ਭਲਾ ਕਰੋ। ਦੁਨੀਆ ਵਿੱਚ ਸੇਵਾ ਕੀਤਿਆਂ ਹੀ ਉਸ ਦੀ ਦਰਗਾਹੇ ਬੈਠਣ ਲਈ ਥਾਂ ਮਿਲਦਾ ਹੈ। ਖਲਕਤ ਦੀ ਸੇਵਾ ਹੀ ਖਾਲਕ ਦੀ ਸੇਵਾ ਹੈ, ਕਿਉਂਕਿ ਉਹ ਆਪਣੀ ਖਲਕਤ ਵਿੱਚ ਵਸਦਾ ਹੈ। ਵਲੀ ਕੰਧਾਰੀ ਦਾ ਦਿਲ ਸਾਫ਼ ਹੋ ਗਿਆ ਅਤੇ ਉਸ ਵਿੱਚ ਨਵਾਂ ਜੀਵਨ ਪੈਦਾ ਹੋ ਗਿਆ। ਉਹ ਗੁਰੂ ਕੇ ਗ੍ਰਹਿ ਜਨਮ ਪਿਆ। ਜਿਸ ਥਾਂ ਗੁਰੂ ਜੀ ਬੈਠੇ ਸਨ, ਉੱਥੇ ਹੁਣ ਇੱਕ ਆਲੀਸ਼ਾਨ ਗੁਰਦੁਆਰਾ ਹੈ, ਜਿਸ ਨੂੰ ਸ੍ਰੀ ਪੰਜਾ ਸਾਹਿਬ ਆਖਦੇ ਹਨ। ਕੁਝ ਸਾਲ ਪਹਿਲਾਂ ਪਹਾੜੀ ਐਨ ਉਸ ਥਾਂ ਤੱਕ ਸੀ ਜਿੱਥੇ ਬੈਠ ਕੇ ਗੁਰੂ ਜੀ ਨੇ ਇਹ ਕੌਤਕ ਵਰਤਾਇਆ ਸੀ ਤੇ ਪੰਜਾ ਪਹਾੜੀ ਵਿੱਚ ਲਾਇਆ ਸੀ। ਉਦੋਂ ਜੇ ਪਹਾੜੀ ਦੇ ਸਿਖਰ ਵਲੀ ਕੰਧਾਰੀ ਦੀ ਕੁਟੀਆ ਕੋਲ ਖੜੋ ਕੇ ਪੰਜਾ ਸਾਹਿਬ ਵੱਲ ਦੇਖਿਆ ਜਾਵੇ ਤਾਂ ਪਹਾੜੀ ਇਸ ਤਰ੍ਹਾਂ ਜਾਪਦੀ ਸੀ ਜਿਵੇਂ ਉਹ ਉੱਪਰੋਂ ਰੇੜ੍ਹੀ ਗਈ ਹੁੰਦੀ ਹੈ, ਕਿਉਂਕਿ ਇਹ ਇਉਂ ਨਜ਼ਰ ਆਉਂਦੀ ਸੀ ਜਿਵੇਂ ਕੋਈ ਢੇਰ ਉਲਟ ਕੇ ਧੱਕਾ ਦੇ ਕੇ ਸੁੱਟਿਆ ਗਿਆ ਅਤੇ ਉਸ ਹੇਠਾਂ ਰਿੜ੍ਹਦਾ ਤੁਰਿਆ ਗਿਆ ਹੁੰਦਾ ਹੈ। ਕਈ ਸੱਜਣ ਜਿਨ੍ਹਾਂ ਨੇ ਪਹਾੜੀ ਨੂੰ ਉਸ ਹਾਲਤ ਵਿੱਚ ਦੇਖਿਆ ਹੈ, ਇਸ ਗੱਲ ਦੀ ਤਸਦੀਕ ਕਰਦੇ ਹਨ ਕਿ ਠੀਕ ਹੀ ਇਉਂ ਜਾਪਦਾ ਸੀ ਜਿਵੇਂ ਪਹਾੜੀ ਡੇਗੀ ਗਈ ਹੁੰਦੀ ਹੈ। ਪਰ ਹੁਣ ਪਹਾੜੀ ਨੂੰ ਕੱਟ ਕੇ ਇੱਕ ਸੜਕ ਅਤੇ ਕੁਝ ਇਮਾਰਤਾਂ ਲਈ ਥਾਂ ਬਣਾਈ ਗਈ ਹੈ।